ਮੈਂ ਬਤੌਰ ਮਿਨਿਸਟਰ ਵੀ ਪਹਿਲਾਂ ਜਨਮਾਲ ਅਦਾਲਤ ਦੇ ਤੌਰ ਤੇ ਤਹਿਸੀਲਾਂ 'ਚ ਬਹਿੰਦਾ ਰਿਹਾ ਔਰ 2.5 ਸਾਲ ਦੇ ਵਿੱਚ ਅਸੀਂ ਉਸ ਵੇਲੇ ਵੀ ਤਹਿਸੀਲਾਂ 'ਚ ਲਾਇਆ। ਕਿਸੇ ਦਾ ਮੁੱਖ ਮੰਤਰੀ ਦੇ ਆਦੇਸ਼ ਤੇ ਮੈਂ ਕਹਿ ਸਕਦਾ ਸਾਰਾ ਕੰਮ ਚੱਲਦਾ। ਔਰ ਇੱਕ ਵਾਰੀ ਅਸੀਂ ਇੰਤਕਾਲ ਲਾਇਆ ਸੀਗਾ, ਮੈਂ ਜਲੰਧਰ ਬੈਠਾ ਸੀ, 1000 ਇੰਤਕਾਲ ਹੋਇਆ ਸੀ ਇੱਕ ਦਿਨ ਦੇ ਵਿੱਚ, ਲੋਕਾਂ ਦੇ ਇੰਤਕਾਲ ਰੁਕੇ ਪਏ ਸੀ। ਦੂਜੀ ਵਾਰੀ ਬੈਠਾ, 33,000 ਤੋਂ ਇੰਤਕਾਲ ਅਸੀਂ ਛੁੱਟੀ ਵਾਲੇ ਦਿਨ ਸ਼ਨੀਵਾਰ ਨੂੰ ਲਗਾਏ ਸੀ 33, ਜਿਹ 'ਚ ਮੈਂ 10 ਤਹਿਸੀਲਾਂ ਵਿਜ਼ਿਟ ਕੀਤੀਆਂ ਸੀ ਉਸ ਵੇਲੇ, ਹੁਸ਼ਿਆਰਪੁਰ ਤੋਂ ਲੈ ਕੇ ਜਿੱਥੇ ਤੱਕ ਮੈਂ ਪਹੁੰਚ ਸਕਿਆ। ਔਰ ਉਸ ਤੋਂ ਬਾਅਦ ਅਸੀਂ ਫਿਰ ਦੁਬਾਰਾ ਲਾਇਆ, ਉਹ 'ਚ 55,000 ਇੰਤਕਾਲ ਹੋਏ। ਉਹ ਅਸੀਂ ਸਪੈਸੀਫਾਈ ਤੌਰ ਤੇ ਇੰਤਕਾਲਾਂ ਦੇ ਲਏ। ਅੱਜ ਮੈਂ ਜਨਰਲ ਤੌਰ ਦੇ ਉੱਤੇ ਵੀ ਜਨਰਲ ਕੰਪਲੇਂਟਸ ਕਿਸੇ ਦੀ ਵੀ ਕੋਈ ਹੈਗੀ, ਕਿਸੇ ਦਾ ਕੰਮ ਉਹਨਾਂ ਨੂੰ ਇਹ ਲੱਗਦਾ ਵੀ ਅਧਿਕਾਰਿਕ ਤੌਰ ਦੇ ਉੱਤੇ ਡਿਲੇ ਹੋ ਰਿਹਾ ਜਾਂ ਅਧਿਕਾਰੀ ਕੋਆਪਰੇਟ ਨਹੀਂ ਕਰ ਰਹੇ, ਜਾਂ ਲੋਕ ਕਹਿ ਦਿੰਦੇ ਆ ਵੀ ਤਹਿਸੀਲਾਂ 'ਚ ਸਾਨੂੰ ਬੜੀ ਪਰੇਸ਼ਾਨੀ ਆਉਂਦੀ ਹੈ, ਲੋਕ ਲਿਖ ਦਿੰਦੇ ਆ ਕੁਝ ਵੀ ਜਿਹੜਾ ਵੀ, ਮੈਂ ਤਾਂ ਮੀਡੀਆ ਵਾਲਿਆਂ ਨੂੰ ਵੀ ਇਸ ਬੇਨਤੀ ਕਰਦਾ ਵੀ ਹੈਲਦੀ ਕ੍ਰਿਟਿਸਿਜ਼ਮ ਜਿੱਦਾਂ ਮਰਜ਼ੀ ਹੋਣਾ ਚਾਹੀਦਾ, ਲੇਕਿਨ ਜਿਹੜੀ ਗੱਲ ਉਹਦਾ ਤਸਦੀਕ ਕਰਨਾ ਚਾਹੀਦਾ। ਸਾਰੀਆਂ ਗੱਲਾਂ ਨੂੰ ਤਸਦੀਕ ਕੀਤੇ ਮੈਂ ਵੀ ਬਿਨਾਂ ਉਹ ਤੋਂ ਕੋਈ ਕੰਮ ਨਹੀਂ ਕਰਦਾ। ਹੁਣ ਵੀ ਮੇਰੇ ਕੋਲ ਤਹਿਸੀਲਾਂ ਦੇ ਕੁਝ ਮੈਟਰ ਜਿਹੜੇ ਸੀਗੇ, ਮੈਂ ਅੱਜ ਤਦੀ ਇੱਥੇ ਬੈਠਾ ਕਿ ਕੱਲ੍ਹ ਨੂੰ ਜਿਹਨੇ ਕੋਈ ਮੈਟਰ ਆਪਣਾ ਲੈ ਕੇ ਆਣਾ, ਕਿਸੇ ਨੂੰ ਕੰਪਲੇਂਟ ਹੈ, ਕਿਸੇ ਦੀ ਕੋਈ ਗਲਤ ਰਜਿਸਟਰੀ ਹੋਈ ਹੈ, ਕਿਸੇ ਨੇ ਕਿਹਾ ਜੀ ਮੇਰੇ ਨਾਂ ਤੇ ਗਲਤ ਰਜਿਸਟਰੀ ਕਰਾ ਲਈ, ਉਹ ਮੇਰੇ ਨਾਲ ਆ ਕੇ ਇੱਥੇ ਡਿਸਕਸ ਕਰ ਸਕਦਾ। ਸਿਰਫ ਉਹਨੂੰ ਰਿਊਮਰ ਬਣਾ ਦੇਣਾ ਵੀ ਦੇਖੋ ਜੀ ਉਹਦੇ ਨਾਲ MLA ਸਾਹਿਬ, ਮੇਰੇ ਨਾਲ ਜਿੰਨੇ ਬੰਦੇ ਆ, ਮੇਰੀ ਗੱਲ ਸੁਣੋ, ਨਾ ਕਾਹੂ ਸੇ ਦੋਸਤੀ, ਨਾ ਕਾਹੂ ਸੇ ਵੈਰ, ਇਸ ਤਰ੍ਹਾਂ ਦੇ ਕੰਮ ਮੇਰਾ ਇਹਦੇ 'ਚ ਕੋਈ ਭਾਈ, ਭਤੀਜਾ, ਭੈਣ, ਭਰਾ, ਮਾਂ, ਪਿਓ ਇਸ ਕੰਮ ਦੇ ਵਿੱਚ ਨਹੀਂ ਹੈ ਜਿੱਥੇ ਮੈਂ ਬੈਠਾ ਬਤੌਰ MLA ਹੁਣ ਕੋਈ ਕਹਿ ਸਕਦਾ। ਸੋ ਇਹ ਗੱਲ ਬਾਅਦ ਚੋਂ ਕਹਿ ਦੇਣੀ ਜੀ ਉਹ ਤਾਂ ਉਹਨਾਂ ਨਾਲ ਰਹਿੰਦਾ ਜੀ, ਇਹ ਮੇਰੇ ਨਾਲ ਤਾਂ ਹੁਣ ਇੰਨੀ ਦੁਨੀਆ ਰਹਿੰਦੀ, ਇੰਨੀ ਦੁਨੀਆ ਫੋਟੋ ਖਿਚਾਉਂਦੀ ਹੈ, ਮੇਰੇ ਨਾਲ ਵੀ ਘੁੰਮਦੇ ਬੰਦੇ। ਅਗਰ ਉਹਦੇ ਖਿਲਾਫ ਵੀ ਕੋਈ ਸ਼ਿਕਾਇਤ ਹੈ, ਮੈਂ ਸੁਣਨ ਨੂੰ ਤਿਆਰ ਔਰ ਮੈਂ ਉਹਦੇ ਵਿੱਚ ਕਦੀ ਕਿਸੇ ਦੀ ਮਦਦ ਨਹੀਂ ਕਰਦਾ। ਔਰ ਮੇਰਾ ਅਗਰ ਟੈਲੀਫੋਨ ਤਹਿਸੀਲ ਚ ਆਉਂਦਾ ਤਾਂ ਜਾਇਜ਼ ਕੰਮ ਲਈ ਆਉਂਦਾ, ਨਜਾਇਜ਼ ਕੰਮ ਲਈ ਮੈਂ ਨਾ ਤਾਂ ਕਦੀ ਜ਼ਿੰਦਗੀ ਭਰ ਨਹੀਂ ਫੋਨ ਕੀਤਾ, ਨਾ ਮੈਂ ਹੁਣ ਕਰਦਾ। ਮੈਂ ਇਸ ਗੱਲਾਂ ਨੂੰ ਤਸਦੀਕ ਕਰਨ ਲਈ ਅੱਜ ਇੱਥੇ ਬੈਠਾ। ਅਗਰ ਕਿਸੇ ਕੋਲ ਕੋਈ ਇਦਾਂ ਦਾ ਇਸ਼ੂ ਹੈਗਾ, ਮੇਰੇ ਕੋਲ ਮੂੰਹ ਤੇ ਆ ਕੇ ਮੇਰੇ ਨਾਲ ਵੈਰੀਫਾਈ ਕਰ ਕਿਸੇ। ਅੱਛਾ, ਇੱਕ ਗੱਲ ਹੋਰ ਆ, ਮੇਰੇ ਕੋਲ ਕਿਸੇ ਨੇ ਕੋਈ ਕੰਪਲੇਂਟ ਨਹੀਂ ਕੀਤੀ, ਇਹ ਵੀ ਗੱਲ ਨਾਲ ਆ। ਉਹੀ ਆਪ ਉਦਾਂ ਹੀ ਲੋਕ ਗੱਲ ਕਰੀ ਜਾਂਦੇ ਆ ਜੀ ਉਹ ਫਲਾਣਾ ਉਹਨਾਂ, ਮੇਰੇ ਨਾਲ ਤਾਂ ਹੁਣ 100 ਤੋਂ ਹਜ਼ਾਰਾਂ ਆਦਮੀ ਹਰੇਕ MLA ਨਾਲ ਰਹਿੰਦਾ। ਸੋ ਮੇਰੀਆਂ ਦੋ ਤਿੰਨ ਚੀਜ਼ਾਂ ਔਰ ਲੋਕਾਂ ਨੂੰ ਮੈਂ ਇੱਥੇ ਬਹਿ ਕੇ ਸੁਣ ਰਿਹਾ। ਮੇਰੇ ਨਾਲ ਸਾਡੇ ਮਾਨਯੋਗ SDM ਸਾਹਿਬ ਬੈਠੇ ਆ, ਤਹਿਸੀਲਦਾਰ ਸਾਹਿਬਾਨ ਬੈਠੇ ਆ। ਮੈਂ ਇਸ ਕਰਕੇ ਬੈਠਾ ਵੀ ਮੇਰਾ ਧਰਮ ਮੰਨਦਾ ਬਤੌਰ MLA, ਪਹਿਲਾਂ ਬਤੌਰ ਮਿਨਿਸਟਰ ਮੈਂ ਕੋਲ 2.5 ਸਾਲ, ਮੈਂ ਕੋਈ ਬੰਦਾ ਕਹਿ ਨਹੀਂ ਸਕਦਾ 25 ਤਹਿਸੀਲਾਂ 'ਚ ਮੈਂ ਲਗਾਤਾਰ ਬੈਠਾ। ਔਰ ਅੱਜ ਮੈਂ ਇੱਥੇ ਇਸ ਕਰਕੇ ਬੈਠਾ ਵੀ ਅਗਰ ਕਿਸੇ ਨੂੰ ਕੋਈ ਪਰੇਸ਼ਾਨੀ ਆਉਂਦੀ ਹੈ, ਉਹ ਡਾਇਰੈਕਟ ਮੇਰੇ ਘਰ ਵੀ ਅਪਰੋਚ ਕਰ ਸਕਦਾ, ਮੇਰੇ ਕੋਲ ਲਿਆ ਸਕਦਾ। ਇੱਥੇ ਬਹਿਣ ਦਾ ਮਤਲਬ ਹੈ ਇਹਨਾਂ ਨੂੰ ਹੁਣ ਜਿਹੜੀਆਂ ਚੀਜ਼ਾਂ ਨੋਟ ਹੋਈਆਂ ਇਹਨਾਂ ਕੋਲ, ਇਹ ਡੈਫੀਨੇਟਲੀ ਹੈ ਜਿਹੜੀ ਕੋਈ ਕੋਰਟ ਦੇ ਵਿੱਚ ਹੈ, ਸਬ ਜੁਡੀਸ਼ੀਅਲ ਮੈਟਰ ਹੈ, SDM ਸਾਹਿਬ ਦੀ ਕੋਰਟ ਤੇ ਇੱਕ ਅਲੱਗ ਚੀਜ਼ ਹੈ। ਜਿਹੜਾ ਕੰਮ ਤੁਰੰਤ ਹੋਣ ਵਾਲਾ ਉਹ ਤੁਰੰਤ ਇਹਨਾਂ ਦਾ ਇਸੀ ਵੇਲੇ ਕੀਤਾ ਜਾਏਗਾ।
ਇੱਕ NOC ਨੂੰ ਲੈ ਕੇ ਬਹੁਤ ਵੱਡਾ ਅਜੇ ਤੱਕ ਕਲੀਅਰੈਂਸ ਨਹੀਂ ਹੋ ਰਹੀ। ਰਜਿਸਟਰੀਆਂ ਲਈ ਇੱਕ NOC, ਇੱਕ ਨਗਰ ਨਿਗਮ ਲਈ NOC, ਉਹਨੂੰ ਕਿੱਦਾਂ ਦੇਖਦੇ ਹੋ? ਲੋਕੀ ਬਹੁਤ ਪਰੇਸ਼ਾਨ ਹੋ ਰਹੇ ਆ, NOC ਨਹੀਂ ਮਿਲ ਰਹੀ।
ਦੇਖੋ, NOC ਦਾ ਮੈਟਰ ਇੱਕ ਮੇਰੇ ਕੋਲ ਹੁਣ ਇੱਥੇ ਹੈ।
ਮੈਂ ਉਹਨਾਂ ਨੂੰ ਕਹਿ ਦਿੱਤਾ, ਮੇਅਰ ਸਾਹਿਬ ਕੋਲ 3 ਵਜੇ ਦਾ ਟਾਈਮ ਲੈ ਦਿੱਤਾ, ਇਹ ਸੰਬੰਧਿਤ ਡਿਪਾਰਟਮੈਂਟ ਪੁੱਛੂਗੇ ਵੀ ਕੀ ਗੱਲ ਆ। ਜਿਹੜਾ NOC ਦਾ ਮੈਟਰ ਸੀਗਾ, ਮੈਂ ਲੋਕਾਂ ਨੂੰ ਅਨਆਥੋਰਾਈਜ਼ ਕਲੋਨੀ ਲੋਕਾਂ ਨੇ ਜਗ੍ਹਾ ਲਈ ਹੈ, ਜਿੱਥੇ ਨਾ ਬਿਜਲੀ ਹੈ, ਨਾ ਲਾਈਟ ਹੈ, ਨਾ ਖੰਭਾ ਹੈ, ਨਾ ਪਾਣੀ ਹੈ, ਨਾ ਕੋਈ ਗੱਲ ਹੈ, ਨਾ ਕੋਈ ਬਾਤ ਹੈ। ਉਹਦੇ ਤੇ ਲੋਕ ਖੁਦ ਥੋੜ੍ਹਾ ਜਿਹਾ ਲੋਕਾਂ ਨੂੰ ਤਸਦੀਕ ਕਰਨੀ ਚਾਹੀਦੀ, ਉਹਦੇ 'ਚ ਮੈਂ ਆਉਂਦਾ ਹੀ ਹੈ। ਲੇਕਿਨ ਕਿਉਂਕਿ ਸਰਕਾਰ ਨੇ ਇੱਕ ਫੈਸਲਾ ਲਿਆ ਸੀ ਕਿ ਕਿਸੇ ਵੀ ਜਿਹੜਾ ਛੋਟਾ ਖਰੀਦਦਾਰ ਕੋਈ ਵੀ ਹੈਗਾ, ਉਹਨੂੰ ਕੋਈ ਤਕਲੀਫ ਨਾ ਹੋਵੇ, ਉਹ 'ਤੇ ਮਾਨਯੋਗ ਮੁੱਖ ਮੰਤਰੀ ਜੀ ਨੇ ਇਹ ਗੱਲ ਕਹੀ ਸੀ ਵੀ NOC ਕੋਈ ਮੈਟਰ ਰਜਿਸਟਰੀ ਕਰਾਉਣ ਵੇਲੇ ਘੱਟ ਤੋਂ ਘੱਟ ਨਹੀਂ ਹੋਏਗਾ। ਔਰ ਮੇਰੇ ਲਿਹਾਜ਼ ਨਾਲ ਹੁਣ ਕੋਈ ਇੱਦਾਂ ਦੇ ਮੈਟਰ ਜ਼ਿਆਦਾ ਜਿਹੜੇ ਹੈ, ਇਹ ਬਿਲਕੁਲ ਕੋਆਪਰੇਟ ਕਰਦੇ। ਸਿਰਫ ਇੱਕ ਬੰਦਿਸ਼ ਹੈ ਵੀ ਕੱਲ੍ਹ ਨੂੰ ਕੋਈ ਉਹਦੇ ਵਿੱਚ ਕੋਈ ਲੀਗਲ ਇੰਪੈਕਟ ਨਾ ਹੋਵੇ, ਵੀ ਉਹ ਪਹਿਲਾਂ ਕਲੋਨੀ ਬੈਨ ਕੀਤੀ ਹੋਵੇ ਜਾਂ ਉੱਤੇ ਕੋਈ ਸੈਂਕਸ਼ਨ ਸਪੈਸ਼ਲੀ ਲੱਗਾ ਹੋਵੇ। ਇਹ ਜਿਹੜੇ ਕੋਲੋਨਾਈਜ਼ਰ ਹੈ, ਇਹ ਮੈਨੂੰ ਕਹਿਣੀ ਚਾਹੀਦੀ ਹੈ ਗੱਲ, ਖੁੱਲ੍ਹ ਕੇ ਕਹਿਣਾ ਮੈਂ ਨਾਲੇ ਗੱਲ, ਇਹ ਅੱਧਾ ਕੁ ਸਾਡਾ ਸ਼ਹਿਰ ਕੋਲੋਨਾਈਜ਼ਰਾਂ ਦਾ ਮਾਰਿਆ ਵਿੱਚੋਂ, ਜਿਨ੍ਹਾਂ ਨੇ ਲੋਕਾਂ ਨੂੰ ਮਿਸਗਾਈਡ ਕੀਤਾ, ਉੱਥੇ ਨਾ ਕੋਈ ਉਹਨਾਂ ਨੂੰ ਕੁਝ ਦਿੱਤਾ। ਹੁਣ ਇੱਕ ਮੈਟਰ ਆ ਕੇ ਹਟਿਆ ਮੇਰੇ ਕੋਲ, ਮੈਂ ਕਿਸੇ ਦੇ ਉੱਤੇ ਫਾਇਰ ਨਹੀਂ ਕਰਦਾ, ਮੈਂ ਤਾਂ ਇਹ ਕਹਿੰਦਾ ਵੀ ਤੁਸੀਂ ਲੋਕਾਂ ਦਾ ਪੈਸਾ ਧਨ ਖਰਚਾਉਂਦੇ ਆ, ਉਹਨੇ ਪਤਾ ਨਹੀਂ ਕਿਸੇ ਨੇ ਵਿਚਾਰੇ ਨੇ ਕਰਜ਼ਾ ਲਿਆ, ਕਿਸੇ ਨੇ ਕਮੇਟੀਆਂ ਚੱਕੀਆਂ, ਕਿਸੇ ਨੇ ਕੁਝ ਕੀਤਾ, ਕਿਸੇ ਨੇ ਵਿਆਜੂ ਫੜ ਲਿਆ। ਯਾਰ ਹੱਦ ਕਰਦੇ, ਉਹਨਾਂ ਨੂੰ ਘੱਟ ਤੋਂ ਘੱਟ ਚੀਜ਼ ਤਾਂ ਪੂਰੀ ਦੇ ਦਿਓ। ਇਹ ਕੋਲੋਨਾਈਜ਼ਰਾਂ ਦਾ ਮਾਰਿਆ ਦੇ ਵਿੱਚ ਮੈਂ ਸਾਰਿਆਂ ਨੂੰ ਨਹੀਂ ਕਹਿੰਦਾ, ਅੱਛੇ ਬੰਦੇ ਵੀ ਹੈ, ਪਰ ਇੱਦਾਂ ਦੇ ਬੰਦੇ ਵੀ ਜਿਹਨਾਂ ਲੋਕਾਂ ਨੂੰ ਲਟਕਾ ਕੇ ਰੱਖਿਆ। ਔਰ ਅੱਛਾ, ਉੱਥੇ ਜਦੋਂ ਉੱਥੇ ਨਹੀਂ ਆ ਤਾਂ ਲੋਕ ਨਗਰ ਨਿਗਮ ਕੋਲ ਆਉਂਦੇ ਆ ਵੀ ਜੀ ਆਹ ਚੀਜ਼ ਹੈ ਨਹੀਂ। ਨਗਰ ਨਿਗਮ ਦੀ ਆਪਣੀ ਬੰਦਿਸ਼ ਹੈ। ਆ ਹੁਣ ਵੀ ਇੱਕ ਮੈਟਰ ਆਇਆ ਸੀਗਾ, ਉੱਥੇ 2 ਕਰੋੜ ਰੁਪਈਆ ਉਹਨਾਂ ਦੇ ਵੱਲ ਖੜਾ ਦੇਣ ਵਾਲਾ ਤੇ 10 ਲੱਖ ਰੁਪਈਆ ਉਹਨਾਂ ਨੇ ਜਮ੍ਹਾਂ ਕਰਾਇਆ, ਜਾਂ 10 ਸਾਲ ਬਾਅਦ ਕਲੋਨੀ ਕੱਟ ਕੇ ਉੱਥੇ ਲੋਕਾਂ ਦੇ ਪਾਇਆ। ਉੱਥੇ ਕਹਿੰਦੇ ਟਿਊਬਵੈੱਲ ਲਗਾ ਦਿਓ, ਉਹ ਟਿਊਬਵੈੱਲ ਕਿੱਦਾਂ ਲਾ ਦਈਏ? ਫਿਰ 1 ਕਰੋੜ 90 ਲੱਖ ਰੁਪਈਆ ਉੱਥੇ ਲਾਵੇ ਕੌਣ? ਉੱਥੇ ਪਾਈਪਾਂ ਕੌਣ ਪਾਊਗਾ 2, 4, 5 ਕਰੋੜ ਦੀਆਂ? ਸੋ ਇਹ ਚੀਜ਼ਾਂ ਨੂੰ ਪਬਲਿਕ ਨੂੰ ਵੀ ਧਿਆਨ ਰੱਖਣਾ ਚਾਹੀਦਾ। ਮੈਂ ਇੱਥੇ ਪਬਲਿਕ ਹਿੱਤ ਲਈ ਬੈਠਾ ਔਰ ਬਿਲਕੁਲ ਨਿਸ਼ਚਿੰਤ ਰਹੀਓ, ਇੱਥੋਂ ਕਿਸੇ ਨੂੰ ਰਜਿਸਟਰੀ ਕਰਾਉਣ ਵੇਲੇ, ਕਿਸੇ ਨੂੰ ਕੋਈ ਇੰਤਕਾਲ ਕਰਾਉਣ ਵੇਲੇ, ਕਿਸੇ ਨੂੰ ਤਕਸੀਮ ਵੇਲੇ, ਕਿਸੇ ਨੂੰ ਕੋਈ ਜਿਹੜਾ ਲੀਗਲ ਮੈਟਰ ਉਹਨੂੰ ਦਿੱਕਤ ਨਹੀਂ ਆ ਸਕਦੀ। ਸਿੰਪਲ ਮੈਂ ਇੱਕ ਇਸ ਕਰਕੇ ਅੱਜ ਇੱਥੇ
ਇਹ ਇੰਤਕਾਲ ਕਿੰਨੇ ਦਿਨਾਂ ਵਿੱਚ ਸਰਕਾਰ ਕਹਿੰਦੀ ਹੋਣਾ ਚਾਹੀਦਾ ਹੈ?
ਸਰਕਾਰ ਕਹਿੰਦੀ ਹੈ 40 ਦਿਨ, ਮੇਰੇ ਖਿਆਲ 45 ਦਿਨ ਦਾ ਟਰਮ ਹੈ ਜੀ। ਕਿੰਨੇ ਦਿਨ ਦੀ?
ਪਹਿਲਾਂ 45 ਸੀ ਜੀ, ਹੁਣ 30 ਕਰਤਾ ਸਰ।
36 ਦਿਨ।
30, 30।
30 ਡੇਜ਼, 30 ਡੇਜ਼ ਹੋਏਗਾ, ਲੇਕਿਨ ਹਾਂ, ਉਹਨੂੰ ਕੋਈ ਕਿਸੇ ਨੇ ਚੈਲੰਜ ਨਾ ਕੀਤਾ ਹੋਵੇ।
30 ਦਿਨ ਚ ਨਹੀਂ
ਜੇ 30 ਦਿਨ ਚ ਨਾ ਹੋਵੇ ਫੇਰ ਜੀ?
ਨਾ ਹੋਵੇ
ਨਹੀਂ, 30 ਦਿਨ ਚ ਹੋਣਾ ਚਾਹੀਦਾ। ਅਗਰ ਨਹੀਂ ਹੋਏਗਾ ਤੇ ਅਧਿਕਾਰੀ ਉਹਦਾ ਜਵਾਬ ਦੇਊਗੇ। ਔਰ ਮੈਂ ਮੇਰੇ ਬਹਿਣ ਦਾ ਅੱਜ ਇੱਥੇ ਬਹਿਣ ਦਾ ਓਪਨਲੀ ਰੀਜ਼ਨ ਨਹੀਂ ਹੈ।
ਕਾਫੀ ਲੋਕ
ਮੈਂ ਓਪਨ ਗੱਲ ਕਰਨੀ ਹੀ ਪਸੰਦ ਕਰਦਾ।
ਕਾਫੀ ਲੋਕਾਂ 'ਚ ਇਹ ਰੋਸ ਪਾਇਆ ਜਾ ਰਿਹਾ ਕਿ 30 ਦਿਨ ਤੋਂ ਉੱਤੇ ਵੀ ਹੋ ਗਏ, ਸਾਡਾ ਨਾ ਤਾਂ ਇੰਤਕਾਲ ਹੋ ਰਹੇ ਨੇ, ਨਾ ਸਾਡਾ ਹੋਰ ਕੋਈ ਕੰਮ ਹੋ ਰਿਹਾ। ਕਾਫੀ ਲੋਕ ਹੈਗੇ ਨੇ ਇੱਦਾਂ ਦੇ।
ਮੈਂ ਆਪਣੇ ਜਿੰਨੇ ਮੀਡੀਆ ਵਾਲੇ ਸਾਥੀ ਹੈ, ਉਹਨਾਂ ਨੂੰ ਇਹੀ ਕਹਿਣਾ ਚਾਹੁੰਦਾ, ਵੀ ਆਪਾਂ ਇੱਥੇ ਇਸੀ ਕਰਕੇ ਮੈਂ ਬੈਠਾ। ਅਗਰ ਹੁਣ ਜਿੰਨੇ ਵੀ ਆਏ ਆ, ਇਹਨਾਂ ਕੋਲ ਜਿੰਨੀਆਂ ਕੰਪਲੇਂਟਸ ਆਈਆਂ, ਨੋਟ ਹੋ ਗਈਆਂ। ਉਹਦੇ 'ਚ ਕਿਹੜਾ ਜੋ ਹੈਗਾ ਮੈਨੂੰ ਕਲੈਰੀਫਾਈ ਕਰੋਗੇ ਉਹ ਚੀਜ਼ਾਂ ਨੂੰ ਵੀ ਹਾਂ, ਜਿਹੜੇ ਬੰਦੇ ਆਏ ਆ, ਮੈਂ ਉਹਨਾਂ ਲਈ ਵੀ ਅੱਜ ਮੈਂ ਸੁਣਿਆ ਤੇ ਉਹਨਾਂ ਦੇ ਰਿਜ਼ਲਟ ਵੀ ਦੇਖਣੇ ਇਹਨਾਂ ਨੇ ਕੀ ਕੀਤਾ। ਅਗਰ 30 ਦਿਨ ਤੋਂ ਕਿਸੇ ਦਾ ਉਹ ਨਹੀਂ ਹੋਇਆ ਔਰ ਉਹਨੂੰ ਡਿਲੇ ਕੀਤਾ ਗਿਆ, ਤਾਂ ਫਿਰ ਡੈਫੀਨੇਟਲੀ ਮੈਂ ਇਹਨਾਂ ਨੂੰ ਜ਼ਰੂਰ ਪੁੱਛਾਂਗਾ।
ਆਰਤੀ ਨਾਮ ਦੀ।
ਸਰ, ਮੇਰੀ ਸ਼ਿਕਾਇਤ ਇਹ ਸੀ, ਮੈਂ ਇੱਕ ਕਿਸੇ ਕੋਲ ਜ਼ਮੀਨ ਪਰਚੇਜ਼ ਕੀਤੀ ਸੀ 2005-6 ਦੇ ਵਿੱਚ। ਉਹ ਮੈਂ ਉਸ ਤੋਂ ਬਾਅਦ ਉਹਨੇ ਕਿਸੇ ਨੂੰ ਸੈੱਲ ਆਊਟ ਕਰਤੀ ਸੀ। ਉਹਦੇ ਲਈ ਮੈਂ ਆਪਣੇ ਕੋਰਟ ਦਾ ਦਰਵਾਜ਼ਾ ਖਟਖਟਾਇਆ, ਜਿਹੜਾ ਫੈਸਲਾ 2012 ਚ ਮੇਰੇ ਹੱਕ ਵਿੱਚ ਹੋਇਆ ਤੇ ਉਸ ਤੋਂ ਬਾਅਦ ਉਹਦੀ ਐਗਜ਼ੀਕਿਊਸ਼ਨ ਪਾਈ, ਜਿਹੜੀ ਕਿ 2016 ਚ ਮੇਰੇ ਹੱਕ 'ਚ ਹੋਈ ਤੇ ਉਹ ਬੰਦੇ ਨਹੀਂ ਪੇਸ਼ ਹੋਏ, ਤਾਂ ਕੋਰਟ ਦੇ ਆਰਡਰਾਂ ਦੇ ਅਕੋਰਡਿੰਗਲੀ ਕੋਰਟ ਦੇ ਅਹਿਲਮਦ ਨੇ ਆ ਕੇ ਮੇਰੀ ਉਹ ਰਜਿਸਟਰੀ ਇੱਥੇ ਐਗਜ਼ੀਕਿਊਟ ਕਰਾਈ ਸੀ। ਟਿਲ ਡੇਟ ਅੱਜ ਦੀ ਦਿਹਾੜੀ ਤੱਕ ਵੀ ਮੈਂ ਆਪਣੇ ਇੰਤਕਾਲ ਲਈ ਘੁੰਮ ਰਿਹਾ ਆ। ਉਹਦਾ ਮੈਨੂੰ ਕੋਈ ਵੀ ਪਹਿਲਾਂ ਪਿੱਛੇ ਜੇ ਦਿੱਤਾ ਸੀ, ਉਹਦੇ ਵਿੱਚ ਵੀ ਉਹਨਾਂ ਨੇ ਜਿਹੜੇ ਕਿਹਾ ਗਿਆ ਕਿ ਇਹ ਜਿਹੜੇ ਕੋਰਟ ਦੇ ਆਰਡਰ ਦੇ ਅਕੋਰਡਿੰਗ ਰਜਿਸਟਰੀ ਹੋਣੀ ਸੀ, ਪਰ ਇੰਦਰਾਜ ਦੇ ਮੁਤਾਬਕ ਨਹੀਂ ਹੋਈ। ਉਹ ਅੱਜ ਤੱਕ ਵੀ ਮੈਨੂੰ ਕੋਈ ਇਹਦਾ ਮਤਲਬ ਕਿ ਵਧੀਆ ਜਵਾਬ ਅਜੇ ਤੱਕ ਨਹੀਂ ਮਿਲਿਆ ਜੀ।
ਮਤਲਬ ਜਿਹੜੀ ਤੁਸੀਂ ਰਜਿਸਟਰੀ ਕਰਵਾਈ ਸੀ, ਉਹਦਾ ਕਬਜ਼ਾ ਤੁਹਾਡੇ ਕੋਲ ਜ਼ਮੀਨ ਦਾ?
ਕਬਜ਼ਾ ਜ਼ਮੀਨ ਦਾ ਮੇਰੇ ਕੋਲ ਹੈ ਜੀ।
ਮਤਲਬ ਅਜੇ ਤੱਕ ਇੰਤਕਾਲ ਨਹੀਂ ਹੋਇਆ। ਇੰਤਕਾਲ ਲਈ ਤੁਸੀਂ 2016 ਤੋਂ ਲਗਾਤਾਰ ਇਹ ਧੱਕੇ ਖਾ ਰਹੇ ਹੋ?
ਬਿਲਕੁਲ ਸਰ, ਜਦੋਂ 2016 ਚ ਮੈਂ ਅਪਲਾਈ ਕੀਤਾ ਸੀ, ਉਦੋਂ ਸਾਡੇ ਇੱਥੇ ਪਟਵਾਰੀ ਸਾਹਿਬ ਆਏ ਸੀ ਇੱਕ, ਉਹ ਪ੍ਰੋਬੇਸ਼ਨ ਪੀਰੀਅਡ 'ਚ ਸੀਗੇ। ਪ੍ਰੋਬੇਸ਼ਨ ਪੀਰੀਅਡ ਤੋਂ ਬਾਅਦ ਉਹ ਆਪਣਾ ਪ੍ਰੋਬੇਸ਼ਨ ਪੀਰੀਅਡ ਪੂਰਾ ਕਰਕੇ, ਪਟਵਾਰੀ ਦਾ ਟਾਈਮ ਪੂਰਾ ਕਰਕੇ ਅੱਜ ਗਿਰਦਾਵਰ ਲੱਗ ਗਏ, ਪਰ ਮੈਂ ਇੰਤਕਾਲ ਲਈ ਉੱਦਾਂ ਹੀ ਘੁੰਮਦਾ ਪਿਆ।
ਜੀ, ਅੱਜ ਹੁਣ ਆਸ਼ਵਾਸਨ ਕੀ ਮਿਲਿਆ ਜੀ?
ਹੁਣ ਉਹਨਾਂ ਨੇ ਕਿਹਾ ਜੀ ਕਿ ਹੁਣੇ ਜਦੋਂ ਹੀ ਉਹ ਆਪਣੇ ਕਿਸੇ ਕੈਂਪ ਤੇ ਗਏ ਆ ਗਿਰਦਾਵਰ ਸਾਹਿਬ, ਜਿੱਦਾਂ ਹੀ ਆਉਂਦੇ ਆ, ਨਾਲ ਹੀ ਤੁਹਾਡਾ ਜਿਹੜਾ ਹੱਲ ਮੌਕੇ ਤੇ ਕਰਾਵਾਂਗੇ।
ਕੋਈ ਟਾਈਮ ਪੀਰੀਅਡ ਵੀ ਦਿੱਤਾ ਗਿਆ ਹੈ?
ਟਾਈਮ ਉਹਨਾਂ ਨੇ ਕਿਹਾ ਜੀ ਜਿੱਦਾਂ ਹੀ ਆਉਂਦੇ ਨਾਲ ਹੀ ਹੱਲ ਕਰਾਵਾਂਗੇ ਜੀ।
ਕਿਉਂਕਿ ਸਰਕਾਰ ਵੱਡੇ ਵੱਡੇ ਦਾਅਵੇ ਤਾਂ ਕਰ ਰਹੀ ਹੈ ਕਿ ਲਗਾਤਾਰ 10 ਦਿਨ ਹਫ਼ਤੇ ਵਿੱਚ ਤੁਹਾਡਾ ਇੰਤਕਾਲ ਹੋ ਜਾਏਗਾ, ਜਿਹੜਾ 16 ਤੋਂ ਅਜੇ ਤੱਕ ਪੈਂਡਿੰਗ ਪਿਆ ਉਹਨੂੰ ਦੇਖਿਆ ਨਹੀਂ ਜਾ ਰਿਹਾ। ਕਿੱਦਾਂ ਦੇ ਦਿੱਤਾ?
ਸਰ, ਅੱਜ ਲੱਗਾ ਸੀ ਕੈਂਪ ਜੀ, ਸਾਨੂੰ ਪਤਾ ਲੱਗਾ, ਅਸੀਂ ਆ ਕੇ ਰੱਖੀ ਆ, ਦੇਖਦੇ ਆ ਜੀ, ਆਸ਼ਵਾਸਨ ਮਿਲਿਆ ਜੀ, ਸ਼ਾਇਦ ਪ੍ਰੋਪਰ ਹੋ ਵੀ ਜਾਵੇ।
ਜੀ।
ਹਾਂਜੀ ਭਾਈ, ਕੀ ਨਾਮ ਹੈ ਤੁਹਾਡਾ?
ਹਰਜਿੰਦਰ ਸਿੰਘ।
ਅੱਜ ਆਪਣਾ ਕਿਹੜਾ ਮਸਲਾ ਸੀਗਾ ਜਿਹੜਾ ਆਪਾਂ ਇੱਥੇ ਜਨਤਾ ਦਰਬਾਰ 'ਚ ਲੈ ਕੇ ਆਏ ਆ?
ਮੇਰੇ ਤੇ ਗਲਤ FIR ਦਰਜ ਕੀਤੀ ਉਹ 76 ਨੰਬਰ 9823 ਦੀ।
ਕਿਹੜੇ ਪਿੰਡ ਦਾ?
ਪੁਰ ਹੀਰਾਂ ਦੀ।
ਕੀ ਮਾਮਲਾ ਸੀਗਾ?
ਮਾਮਲਾ ਜ਼ਮੀਨ ਖੋਹਣ ਦਾ।
ਅੱਛਾ।
ਜ਼ਮੀਨ ਜਬਰੀ ਜ਼ਬਰ ਕਰਨ ਦਾ, ਹੜੱਪ ਕਰਨ ਦਾ।
ਤੇ ਹੁਣ ਆਪਾਂ ਜਨਤਾ ਦਰਬਾਰ ਤੇ Jimpa ਜੀ ਨੇ ਤੁਹਾਨੂੰ ਕੀ ਕਿਹਾ ਤੁਸੀਂ ਤੇ ਉਹਨਾਂ ਨੇ ਕੀ ਆਸ਼ਵਾਸਨ ਦਿੱਤਾ ਤੁਹਾਨੂੰ?
ਉਹਨਾਂ ਨੇ ਮੇਰੀ ਇਨਕੁਆਰੀ ਜਿਹੜੀ ਆ ਉਹ DSP D ਨੇ ਕੀਤੀ, SPD ਨੇ ਕੀਤੀ ਸੀ। ਉਹਦਾ ਹੀ ਪੈਂਡੈਂਸੀ ਹੈਗੀ ਆ SHO city ਦੇ ਕੋਲ।
ਤੇ ਕੀ ਕਹਿੰਦੇ ਹੁਣ ਤੁਹਾਨੂੰ?
ਉਹਨਾਂ ਨੇ ਕਿਹਾ ਉਹਨਾਂ ਨੇ ਵੀ ਤੁਸੀਂ 5 ਵਜੇ ਮਿਲੋ।
ਤੇ ਕੀ ਤੁਸੀਂ ਜੋ ਤੁਹਾਨੂੰ ਇੱਥੇ ਆਸ਼ਵਾਸਨ ਦਿੱਤਾ ਗਿਆ, ਤੁਸੀਂ ਉਹ ਤੋਂ ਸੰਤੁਸ਼ਟ ਆ?
ਹਾਂਜੀ।
ਸੰਤੁਸ਼ਟ ਆ ਤੁਸੀਂ ਉੱਥੋਂ ਤੁਹਾਨੂੰ ਜੋ ਕਾਰਵਾਈ ਉਹਨਾਂ ਨੇ ਪਾਈ?
ਦੇਖੋ ਜੀ, ਕੰਮ ਹੋਊਗਾ ਸੰਤੁਸ਼ਟ ਹੋ ਜਾਵਾਂਗੇ।
ਕਿੰਨਾ ਚਿਰ ਤੋਂ ਆਪਾਂ ਖੱਜਲ ਖਰਾਬ ਹੋ ਰਹੇ ਹਾਂ?
3/7/23 ਦੀ ਆ, 9/8/23 ਦੀ ਆ।
ਪੁਲਿਸ ਮਹਿਕਮੇ ਦੇ ਦਰਬਾਰੇ ਕਿੰਨਾ ਚਿਰ ਹੋ ਗਿਆ ਤੁਹਾਨੂੰ ਗੇੜੇ ਮਾਰਦਿਆਂ?
23 ਤੋਂ ਅੱਜ ਦਾ ਦਿਨ ਲਿਖ ਲਓ।
23 ਤੋਂ ਮਤਲਬ ਗੇੜੇ ਮਾਰੀ ਜਾਂਦੇ ਆ, ਇਨਸਾਫ ਨਹੀਂ ਹਾਲੇ ਤੱਕ ਹੋਇਆ।
ਹਾਂਜੀ, 23 ਤੋਂ ਘੁੰਮਦਾ ਪਿਆ, ਇਨਸਾਫ ਨਹੀਂ ਹੋਇਆ।
ਹੁਣ ਉਮੀਦ ਹੈਗੀ ਆ?
ਹਾਂਜੀ,
ਹੁਣ ਉਮੀਦ ਹੈਗੀ ਆ ਇਨਸਾਫ ਦੀ?
ਦੇਖੋ ਜੀ, ਮੈਂ ਹੁਣ ਜਾਊਂਗਾ SH ਕੋ, DSP SPD ਕੋ ਜਾਊਂਗਾ, ਜੇ ਮੇਰਾ ਕੰਮ ਹੋ ਜਾਊ ਤਾਂ ਮੈਂ ਕਿੱਦਾਂ ਕਹਿ ਸਕਦਾ?
ਤੇ ਇਹ ਨਹੀਂ ਲੱਗਦਾ ਕਿ ਜਦੋਂ ਕਿਤੇ ਕਿਤੇ ਇਨਸਾਫ ਸ਼ਾਇਦ ਮਿਲਣ ਲੱਗਦਾ ਹੋਵੇ ਤੇ ਉਦੋਂ ਅਫਸਰ ਬਦਲੀ ਹੋ ਜਾਂਦੇ ਆ, ਉਹਦੇ ਕਰਕੇ ਵੀ ਕੰਮ ਤੁਹਾਡਾ ਰਹਿ ਜਾਂਦਾ?
ਹਾਂਜੀ,
ਉਹਦੇ ਕਰਕੇ ਵੀ ਕੰਮ ਰਹਿ ਜਾਂਦਾ ਕਿ ਅਫਸਰਾਂ ਦੀ ਵੀ ਬਦਲੀ ਹੋ ਜਾਂਦੀ ਆ ਜਦੋਂ ਸਿਰੇ
ਹਾਂ, ਬਦਲੀ ਹੋ ਗਈ ਨਾ, ਪਹਿਲੇ ਅਫਸਰ ਦੀ ਬਦਲੀ ਹੋ ਗਈ, ਡਾਕਟਰ ਮੁਕੇਸ਼ ਕੁਮਾਰ SPD, ਉਹਦੀ ਬਦਲੀ ਹੋਣ ਕਰਕੇ ਹੀ ਮੇਰਾ ਰਹਿ ਗਿਆ।
ਜੀ, ਫਿਰ ਕੰਮ ਪੈਂਡਿੰਗ ਪੈ ਜਾਂਦਾ
ਹਾਂ, ਪੈਂਡਿੰਗ ਰਹਿ ਗਿਆ ਉੱਥੇ ਐਜ਼ it is.
ਜੇ ਹੁਣ ਵੀ ਤੁਹਾਡਾ ਉੱਥੇ ਜਾ ਕੇ ਹੱਲ ਨਹੀਂ ਨਿਕਲਦਾ ਫੇਰ?
ਫਿਰ ਮੈਂ ਉਹ ਤੋਂ ਉੱਪਰ ਕਰੂੰਗਾ ਕੋਈ ਗੱਲਬਾਤ।
ਕੋਰਟ ਦਾ।